ਐਮ ਐਲ ਏ ਬਟਾਲਾ ਹਲਕੇ ਦੇ ਪਿੰਡ ਵਡਾਲਾ ਗ੍ਰੰਥੀਆਂ ਵਿਖੇ ਵਣ ਮਹਾਉਤਸਵ ਮੌਕੇ ਪੌਦੇ ਲਗਾਉਣ ਅਤੇ ਵੰਡਣ ਪਹੁੰਚੇ ਹੋਏ ਸਨ। ਇਸ ਮੌਕੇ ਪੰਜ ਹਜ਼ਾਰ ਪੌਦੇ ਐਮ ਐਲ ਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਵੰਡੇ ਗਏ। ਇਸ ਮੌਕੇ ਐਮ ਐਲ ਏ ਬਟਾਲਾ ਨੇ ਕਿਹਾ ਕਿ ਆਪਣੇ ਵਾਤਾਵਰਣ ਨੂੰ ਬਚਾਉਣ ਲਈ ਬਹੁਤ ਜ਼ਰੂਰੀ ਹੋ ਚੁੱਕਿਆ ਕਿ ਵੱਧ ਤੋਂ ਵੱਧ ਪੌਦੇ ਲਗਾਏ ਜਾਣ ਅਤੇ ਉਹਨਾਂ ਨੂੰ ਪਾਲਿਆ ਵੀ ਜਾਵੇ। ਨਾਲ ਹੀ ਇਸ ਮੌਕੇ ਉਹਨਾਂ ਨੇ ਮਨੀਸ਼ ਸਿਸੋਦੀਆ ਦੀ ਹੋਈ ਜ਼ਮਾਨਤ ਨੂੰ ਲੈ ਕੇ ਵਿਰੋਧੀਆਂ ਵੱਲੋਂ ਕੱਸੇ ਜਾ ਰਹੇ ਤੰਜ਼ਾਂ ਦਾ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਨਾਲ ਹੀ ਉਹਨਾਂ ਕਿਹਾ ਹੈ ਕਿ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਲਵ, ਇੱਧਰ ਆਇਆ ਤੂੰ, ਆ ਤੂੰ।
ਸਤਿ ਸ਼੍ਰੀ ਅਕਾਲ।
ਐਂਗਲ ਨਹੀਂ ਸੀ ਇਹ ਵੇਖੇ, ਇੱਕ ਮਿੰਟ, ਆਹ ਰਸਤਾ।
ਖੁੱਲ ਕੇ। ਹਾਂ, ਹਾਂਜੀ, ਚਲੋ।
ਐਮਐਲ ਥੋੜਾ ਥੱਲੇ ਕਰੋ ਬੇਟਾ।
ਲਗਾਓ ਜੀ, ਲਗਾਓ, ਲਗਾਓ ਜੀ।
ਆਪਾਂ ਸਾਈਡ ਤੇ ਕਰਿਓ ਜਰਾ। ਮੈਂ ਆਪਾਂ ਨਾ ਹੱਥ ਨਾਲ ਦੇ ਤੁਸੀਂ।
ਮਿੱਟੀ ਕਿੱਥੇ ਆ?
ਮਿੱਟੀ ਲੈ ਕੇ ਆਇਆ ਮੈਂ। ਮਿੱਟੀ ਬਾਹਰ ਨੂੰ ਕੱਢ।
ਇੱਕ ਮਿੰਟ ਰੁਕੋ, ਇਹਨਾਂ ਨੂੰ ਸਾਈਡ ਤੇ
ਸਾਈਡ ਤੋਂ, ਸਾਈਡ ਤੋਂ ਪਾਣੀ ਪਾਇਓ ਭਾਜੀ।
ਫੜਾਓ ਉਧਰ।
ਇੱਕ ਸਾਈਡ ਤੋਂ ਪਾਣੀ।
ਪੰਪ ਸਾਈਡ ਤੇ ਕਰੋ।
ਸਰ, ਆ ਪਾਣੀ, ਆ ਪਾਣੀ। ਮੋਬਾਈਲ।
ਇੱਕ ਮਿੰਟ, ਲਵ, ਥੋੜਾ ਪਿੱਛੇ ਹੱਥ ਕਰੋ।
ਹੋਰ ਪਾ ਦਿਓ ਜੀ।
ਚਾਚਾ, ਇੱਧਰ ਆ ਜਾ, ਬੀਬੀਆਂ ਵਾਂਗੂ ਝਾਤੀ। ਆ ਜਾ, ਆ ਜਾ।
ਲਗਾਓ ਜੀ, ਲਗਾਓ।
ਲਾਓ ਲਓ ਲਾਓ।
ਅੰਕਲ, ਇੱਕ ਮਿੰਟ ਤੁਸੀਂ ਹੱਥ
ਛੋਟੇ ਤੂੰ।
ਸਾਈਡ ਤੇ ਜਾ।
ਗੱਲ ਮਾੜਾ ਨੱਪ ਦੇ, ਨੱਪ ਦੇ, ਮਾੜਾ ਨੱਪ ਦੇ, ਬੂਟਾ ਸਿੱਧਾ ਹੋ ਜਾਏਗਾ।
ਜਿਹੜਾ ਮਰਜ਼ੀ ਲਓ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਅ, ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਵਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ, ਕਿਉਂਕਿ ਪੰਜਾਬ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬ ਜਿਹੜਾ ਉਹਨਾਂ ਨੂੰ ਫਿਰ ਰੰਗਲਾ ਪੰਗ- ਅ, ਰੰਗਲਾ ਪੰਜਾਬ ਦੇ ਕੇ ਜਾਈਏ, ਜਿਹਦੇ ਨਾਲ ਅ, ਹਵਾ, ਜਿਹਦੇ ਨਾਲ ਗਰਮੀ ਦਾ ਜਿਹੜੀ ਤਪਸ਼ ਆ ਉਹ ਘਟੇ, ਤਾਂ ਜੋ ਕਿ ਇਹ ਪੰਜਾਬ ਫਿਰ ਸ਼ੁੱਧ ਔਰ ਤਾਜ਼ੀ ਹਵਾ ਵਾਲਾ ਫਿਰ ਹੋਵੇ।
ਅੱਜ ਕਿੰਨੇ ਬੂਟੇ ਵੰਡੇ ਗਏ?
ਅੱਜ ਤਕਰੀਬਨ ਘੱਟੋ ਘੱਟ ਨਹੀਂ ਤੇ ਪੰਜ ਹਜ਼ਾਰ ਬੂ- ਬੂਟਾ ਜਿਹੜਾ ਵਾ ਉਹ ਇੱਥੇ ਵੰਡਿਆ ਜਾਣਾ।
ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਮਨੀਸ਼ ਸਿਸੋਦੀਆ ਹੋਣਾਂ ਦੀ ਜ਼ਮਾਨਤ ਹੋ ਗਈ। ਵਿਰੋਧੀ ਬੜੇ ਤੰਜ ਕੱਸਦੇ ਪਏ ਆ। ਬੀਜੇਪੀ ਕਹਿ ਰਹੀ ਹੈ ਕਿ ਸਤਾਰਾਂ ਮਹੀਨੇ ਅੰਦਰ ਲਾਏ ਕੋਈ ਗੱਲ ਹੈ, ਕਾਂਗਰਸ ਕਹਿੰਦੀ ਦਾਲ 'ਚ ਕੁਝ ਕਾਲਾ।
<laughs> ਦੇਖੋ ਜੀ, ਜਦੋਂ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ, ਔਰ ਇਹ ਆਪਣੇ ਅ, ਅਸੀਂ ਵੀ ਆਪਣੇ ਕੰਮ ਵੱਲ ਧਿਆਨ ਦੇ ਰਹੇ ਹਾਂ। ਸੋ ਅ, ਮੈਂ ਵਧਾਈ ਦਿੰਦਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਦੇ ਜਿਹੜੇ ਜੀ ਸੀ, ਕਿਉਂਕਿ ਜਿੰਨਾ ਵੀ ਇਹ ਇੱਕ ਸਾਡੇ ਦੇਸ਼ ਦਾ ਦਸਤੂਰ ਆ, ਜਿੰਨਾ ਵੀ ਇਹਨੂੰ ਦੱਬਿਆ ਗਿਆ ਵਾ ਓਨਾ ਇਹ ਉੱਭਰ ਕੇ ਤਾਂਹ ਨੂੰ ਆਇਆ, ਕਿਉਂਕਿ ਇਨਕਲਾਬੀ ਧਰਤੀ ਹੈ। ਸੋ ਮੈਂ ਕਹਿਣ ਕਹਿਣਾ ਚਾਹੁੰਦਾ, ਮੈਂ ਕਹਿੰਦਾ ਰਾਜਨੀਤੀ ਕਰੋ, ਰਾਜਨੀਤੀ ਕੰਮਾਂ ਦੀ ਕਰੋ, ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ। ਅ, ਰਾਜਨੀਤੀ ਇਹ ਘਟੀਆ ਰਾਜਨੀਤੀ ਨਾ ਹੋਵੇ ਵੀ ਜੇ ਮੇਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦਿਆਂ ਤੇ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਅੰਦਰ ਦੇ ਦੇਵੇ। ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ, ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ।
ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਹੋਣਾਂ ਦੀ ਜ਼ਮਾਨਤ ਹੋ ਗਈ, ਕੀ ਲੱਗਦਾ ਅਰਵਿੰਦ ਕੇਜਰੀਵਾਲ ਜਾਂ ਸਤਿੰਦਰ ਜੈਨ ਹੋਣੀ ਵੀ ਅਜੇ ਅੰਦਰ ਹੈ, ਉਹਨਾਂ ਦੇ ਤੇ?
ਬਿਲਕੁਲ ਜੀ, ਅ, ਦੇਖੋ ਅ, ਅਖੀਰ ਉਹ ਜਿਹੜਾ ਸਮਾਂ ਸੱਚ ਸੱਚ ਹੀ ਹੁੰਦਾ, ਸੱਚ ਸੱਚ ਹੀ ਹੋਣਾ, ਔਰ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤੇ ਆਉਣਾ ਹੀ ਆਉਣਾ। ਸੋ ਅ, ਇਹ ਸਮਾਂ ਬਹੁਤ ਜਲਦ ਉਹ ਵੀ ਆ ਰਿਹਾ ਜੀ ਜਦੋਂ ਅ, ਕੇਜਰੀਵਾਲ ਸਾਹਿਬ ਵੀ ਜਿਹੜੇ ਬਾਹਰ ਆਉਣਗੇ।
ਅੱਜ ਐਮ ਐਲ ਏ ਸਾਹਿਬ ਆਏ ਨੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ, ਹਵਾ ਵਾਸਤੇ, ਪਾਣੀ, ਬੂਟੇ ਬਾਟੇ ਲਾਉਣ ਵਾਸਤੇ ਤੇ ਘੱਟ ਤੋਂ ਘੱਟ ਪੰਜ ਹਜ਼ਾਰ ਬੂਟਾ ਅੱਜ ਇੱਥੇ ਵੰਡਿਆ ਗਿਆ।
ਇਹ ਬੂਟੇ ਲਾਉਣੇ ਸੌਖੇ ਆ ਕਿ ਪਾਲਣੇ ਸੌਖੇ ਆ?
ਤੇ ਲਾਉਣੇ ਸੌਖੇ ਆ, ਪਾਲਣੇ ਔਖੇ ਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਬੂਟੇ ਪਾਲੇ ਜਾਣ, ਜਿੰਨੇ ਬੂਟੇ ਲੱਗਣਗੇ ਉਹ ਪਲ ਜਾਣ। ਸਾਡਾ ਤਾਂ ਇਹੋ ਹੀ ਉਪਰਾਲਾ ਹੋਊਗਾ ਵੀ ਹਰ ਘਰ ਘਰ ਜਾ ਕੇ ਗੱਲ ਕਰਾਂਗੇ ਵੀ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ, ਜਿਸ ਤਰ੍ਹਾਂ ਪੁੱਤ ਪਾਲੀ ਦਾ ਤਰ੍ਹਾਂ ਬੂਟੇ ਨੂੰ ਪਾਲੋ।
ਧੰਨਵਾਦ,
ਜੇ ਬੂਟਿਆਂ ਨੂੰ ਪਾਲਾਂਗੇ ਤੇ ਅਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਬਚੂਗੀ, ਜੇ ਨਹੀਂ ਪਾਲਾਂਗੇ ਤਾਂ ਨਹੀਂ ਬਚੂਗੀ।
ਧੰਨਵਾਦ।
India Crime News, जुल्म के खिलाफ जंग। आप देख रहे हैं India Crime News.